ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਉੱਚਾ ਪਿੰਡ, ਜ਼ਿਲ੍ਹਾ ਕਪੂਰਥਲਾ, ਤਹਿਸੀਲ ਸੁਲਤਾਨਪੁਰ ਲੋਧੀ। ਇਸ ਘਰ ਚੋਂ ਪਹਿਲੀ ਵੀਡੀਓ ਬਣਨ ਜਾ ਰਹੀ ਆ। ਘਰੇਲੂ ਪਸ਼ੂ ਸੇਲ ਕਰਨੇ ਆ, ਇੱਕ ਵੱਛੀ ਸੇਲ ਕਰਨੀ ਆ ਤੇ ਇੱਕ ਕੱਟੀ ਸੇਲ ਕਰਨੀ ਆ, ਇੱਕ ਝੋਟੀ ਆ, ਇੱਕ ਵੈੜ ਆ ਜੀ। ਬਾਕੀ ਦੀ ਜਾਣਕਾਰੀ ਆਪਾਂ ਭਾਜੀ ਕੋਲ ਲੈ ਲਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਆਪਾਂ ਹਰ ਵੀਡੀਓ 'ਚ ਕਰਦੇ ਆ, ਕਿਸੇ ਭੈਣ ਭਰਾ ਨੇ YouTube ਤੋਂ ਕੋਈ ਵੀ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ, ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਉਲਾਂਭਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਵਾਂਗੇ, ਇਹਨਾਂ ਪਸ਼ੂਆਂ ਦੀ ਡਿਟੇਲ ਲਵਾਂਗੇ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਬਹੁਤ ਵਧੀਆ ਭਾਈ, ਠੀਕ ਠਾਕ ਆ ਜੀ।
ਠੀਕ ਹੈ ਜੀ। ਤੇ ਪਹਿਲੀ ਵੀਡੀਓ ਲੱਗੀ ਜੀ ਤੁਹਾਡੀ ਬਣਨ?
ਨਹੀਂ ਭਾਈ, ਇੱਕ ਅੱਗੇ ਆਪਾਂ ਹਰਪ੍ਰੀਤ ਦੇ YouTube channel ਤੇ ਪਾਈ ਇੱਕ ਵੀਡੀਓ।
ਅੱਛਾ ਜੀ।
ਹਾਂਜੀ, ਅੱਜ ਤੋਂ ਕੋਈ ਸਾਲ ਕੁ ਪਹਿਲੋਂ।
ਇਹ ਆਪਣੇ ਚੈਨਲ ਤੇ ਪਹਿਲੀ ਆ?
ਹਾਂ, ਤੁਹਾਡੇ ਚੈਨਲ ਤੇ ਪਹਿਲੀ ਵਾਰ।
ਵਪਾਰ ਦਾ ਕੰਮ ਆ ਜੀ?
ਭਾਈ ਕਰੀਦਾ ਥੋੜਾ ਬਹੁਤਾ, ਪਰ ਇਹ ਆਪਣੇ ਘਰ ਦੇ ਡੰਗਰ ਜਿਹੜੇ ਪੱਕੇ ਲਾਏ ਆ।
ਠੀਕ ਹੈ ਜੀ, ਸਹੀ ਆ। ਤੇ ਉਹਨਾਂ ਨੇ ਨੰਬਰ ਦਿੱਤਾ ਹੋਣਾ ਸਾਡਾ ਤੁਹਾਨੂੰ?
ਹਾਂਜੀ।
ਆਹੋ, ਉਹਨੇ ਦਿੱਤਾ ਹੈ ਭਾਈ ਨਾਲ ਹੀ ਰਾਤੀ ਗੱਲ ਆਂਦਾ
ਹਾਂਜੀ।
ਠੀਕ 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 ਹੈ, ਸਹੀ ਹੈ।
ਜਾਇਓ।
ਤੇ ਐਡਰੈਸ ਇੱਕ ਵਾਰ ਦੱਸ ਦਿਓ ਜੀ ਆਪਣਾ।
ਐਡਰੈਸ ਭਾਜੀ ਆਪਣਾ ਪਿੰਡ ਉੱਚਾ, ਜ਼ਿਲ੍ਹਾ ਕਪੂਰਥਲਾ, ਕਪੂਰਥਲੇ ਤੋਂ 14 ਕਿਲੋਮੀਟਰ ਦੂਰ ਜੇ, ਗੋਇੰਦਵਾਲ ਰੋਡ ਤੇ।
ਜੀ, ਠੀਕ ਹੈ ਜੀ। ਇਹ ਗੋਇੰਦਵਾਲ ਤੋਂ ਜਿਹੜਾ ਸੁਲਤਾਨਪੁਰ ਲੋਧੀ ਨੂੰ ਰੋਡ ਜਾਂਦਾ ਉੱਥੇ?
ਹਾਂਜੀ ਹਾਂਜੀ, ਉਹ ਰੋਡ ਤੇ ਜੀ।
ਠੀਕ ਹੈ ਜੀ।
ਹਾਂਜੀ।
ਤੇ ਨਾਮ ਕੀ ਹੈ ਜੀ ਆਪਣਾ?
ਨਾਮ ਆਪਣਾ ਤਰਲੋਚਨ ਸਿੰਘ ਹੈ ਜੀ।
ਫੋਨ ਨੰਬਰ ਦੱਸ ਦਿਓ ਜੀ।
98158 36322।
ਠੀਕ ਆ।
ਹਾਂਜੀ
ਤੇ ਆਪਾਂ ਹੁਣ ਗਾਂ ਪਹਿਲਾਂ ਦਿਖਾਈਏ ਨਾ, ਵੈੜ।
ਹਾਂਜੀ।
ਕਿੰਨਾ ਦੁੱਧ ਜੀ ਇਹਦੇ ਕੋਲ?
ਦੁੱਧ ਭਾਈ ਸਹੀ ਹੋਊਗਾ 12 ਕਿਲੋ।
12 ਕਿਲੋ।
ਹਾਂ, ਤੇ 10 ਕਿਲੋ ਦੀ ਆਪਣੀ ਗਰੰਟੀ, ਭਾਵੇਂ ਅਗਲਾ 4 ਦਿਨ ਆਣ ਕੇ ਚੋਈ ਜਾਵੇ ਆਪਣੇ ਕੋਲ।
ਠੀਕ ਹੈ ਜੀ। ਸੂਆ ਕਿੰਨਵਾਂ ਹੋਊਗਾ ਜੀ ਇਹਦਾ?
ਸੂਆ ਤੀਜਾ ਜੀ।
ਤੀਜਾ ਸੂਆ।
ਹਾਂ, ਗਾਂ ਨਹੀਂ ਬਣੀ ਹਜੇ ਜੀ।
ਤੇ ਗਾਂ ਬਣੀ ਹੈ ਜੀ? ਠੀਕ ਹੈ ਜੀ।
ਹਾਂਜੀ,
ਸੂਈ ਨੂੰ ਕਿੰਨਾ ਕੁ ਚਿਰ ਹੋਇਆ ਵਾ?
ਸੂਈ ਨੂੰ 3 ਕੁ ਮਹੀਨੇ ਹੋ ਗਏ ਭਾਈ।
3 ਮਹੀਨੇ ਹੋ ਗਏ। ਤੋਰੋ ਜੀ ਇਹਨੂੰ, ਖੋਲ ਲਓ। ਬਾਕੀ ਥਣ ਥੁਣ ਸੋਹਣੇ ਲੱਗੇ ਆ। ਤੇ ਚਵਾਈ ਕਿੱਦਾਂ, ਰੱਸੀ ਪਾ ਕੇ ਕਰਦੇ ਜੀ?
ਕੋਈ ਨਹੀਂ ਭਾਜੀ, ਕੋਈ ਰੱਸੀ ਨਹੀਂ, ਕੋਈ ਪਹਾੜਾ ਨਹੀਂ।
ਠੀਕ ਆ,
ਹਾਂਜੀ,
ਕਰੋ ਚੈੱਕ। ਸੋਹਣੀ ਸੁਨੱਖੀ ਪੂਰੀ ਆ ਜੀ। ਜਾਣ ਦੋ। ਦੁੱਧ 12 ਕਿਲੋ ਇਹਦੇ ਕੋਲ ਹਾਜ਼ਰ ਆ।
ਧਾਰਾਂ ਮਾਰ ਕੇ ਦਿਖਾ ਕੇ।
ਮਾਰ ਦੋ ਧਾਰਾਂ। ਠੰਡੀ ਧੀਰੀ ਆ ਉਹਦਾ।
ਕੋਈ ਗੱਲ ਨਹੀਂ, ਡਰਦੀ ਉਹਦਾ ਮਾੜਾ ਮੋਟਾ ਕੈਮਰੇ ਤੋਂ, ਉਦਾਂ ਨਹੀਂ ਕੋਈ।
ਰੱਸੀ ਪਾ ਲੈਂਦੇ ਹੋਣੇ ਕਿ ਨਹੀਂ?
ਰੱਸੀ ਪਵਾ ਲੈਂਦੀ ਆ, ਤਾਂ ਪਾਈ ਨਹੀਂ ਕਦੀ, ਲੋੜ ਹੀ ਨਹੀਂ ਪਈ।
ਠੀਕ ਹੈ ਜੀ, ਚਵਾ ਚੂ ਸੋਹਣਾ ਲੱਗਾ ਜੀ।
ਥਣ ਥੁਣ ਬਹੁਤ ਵਧੀਆ ਸਭ ਕੁਝ। ਚਵਾ ਕੋਈ ਭੂਰ ਨਹੀਂ, ਛੱਟਾ ਨਹੀਂ।
ਠੀਕ ਹੈ ਜੀ। ਤੇ ਕਿੰਨਾ ਮੁੱਲ ਕਰਨਾ ਜੀ?
ਮੁੱਲ ਭਾਈ 30,000 ਕਰਦੇ ਆ।
ਠੀਕ ਹੈ ਜੀ।
25 ਦੀ ਦੇਣੀ ਆ।
ਛੋੜ ਹੋ ਜੂ ਮੌਕੇ ਤੇ?
ਥੋੜਾ ਬਹੁਤਾ ਹੋ ਜੂਗਾ।
ਠੀਕ ਹੈ, ਸਹੀ ਹੈ ਜੀ। ਤੇ ਦੂਜੇ ਨੰਬਰ ਤੇ?
ਬਿਲਕੁਲ ਬਰਾਬਰ, ਇੱਕ ਧਾਰ ਦਾ ਵੀ ਫਰਕ ਨਹੀਂ।
ਤੇ ਝੋਟੀ ਆ ਜਿਹੜੀ, ਇਹਦੇ ਬਾਰੇ ਦੱਸੀਏ ਜੀ।
ਇਹ ਵੀ ਭਾਜੀ ਤੀਜੇ ਸੂਏ ਆ।
ਠੀਕ ਆ।
ਦੁੱਧ ਹੋਊਗਾ 4.5।
4.5।
4 ਪੱਕਾ ਮੰਨੇ, ਅੱਠੀਂ ਪੈਰੀਂ ਆਪਾਂ ਚੋਣੇ ਆ ਸਵੇਰ ਨੂੰ ਪਾੜਾ ਪਾ ਕੇ।
ਅੱਛਾ, ਅੱਠੀਂ ਪੈਰੀਂ।
ਹਾਂਜੀ।
ਠੀਕ ਹੈ।
ਕੱਲ੍ਹ ਦੀ ਹੀਟ ਚ ਵੀ ਆਈ, ਅਸੀਂ ਇਹ ਟੀਕਾ ਨਹੀਂ ਰਖਾਇਆ ਉਹਦਾ।
ਠੀਕ ਹੈ ਜੀ। ਤੇ ਮਿਲਦੀ ਕਿੱਦਾਂ, ਟੀਕੇ ਨਾਲ ਹੀ?
ਕੋਈ ਨਹੀਂ ਟੀਕਾ, ਪਾੜਾ ਪਾ ਕੇ ਚੋ ਲਈ ਦੀ ਹੈ ਸਵੇਰ।
ਅੱਛਾ, ਪਾੜਾ ਪਾ ਕੇ। ਹਾਂਜੀ। ਠੀਕ ਹੈ ਜੀ।
ਹਾਂ।
ਤੋਰੋ ਜੀ ਇਹਨੂੰ ਵੀ। 4 ਕਿਲੋ ਦੁੱਧ ਆ ਇਹਦੇ ਕੋਲ। ਝੋਟੀ ਸੋਹਣੀ ਸੁਨੱਖੀ ਆ, ਕੱਦ ਕਾਠ ਪੂਰਾ ਵੱਡਾ ਵਾ। ਆਹ ਵੇਖੋ ਜੀ, ਕਈ ਭੈਣ ਭਰਾ ਸਾਂਭਣ ਵਾਲੇ ਲੈ ਜਾਂਦੇ ਆ। ਤੇ ਮੁੱਲ ਇਹਦਾ ਨਿੱਕਾ ਜਿਹਾ ਹੀ ਕਰਨਾ।
ਇੰਨੇ ਦੀ ਭਾਜੀ ਮਿਲਦੀ ਆ ਹੁਣ।
ਹਾਂਜੀ, ਹਾਂਜੀ, ਹਾਂਜੀ। ਤੇ ਦੇਣੀ ਭਾਈ ਨੇ ਇੱਕ ਗੱਲ ਦੱਸੀ ਆ ਭਾਈ ਨੇ ਕਿ ਦੇਣੀ ਸਾਂਭਣ ਵਾਲੇ ਨੂੰ ਆ ਜੀ।
ਇੰਨੇ ਦੀ ਮਿਲਣੀ ਆ।
ਥਣਾਂ ਦੀ ਕੋਈ ਵਾਧ ਘਾਟ ਨਹੀਂ ਹੈਗੀ ਜੀ?
ਇੱਕ ਧਾਰ ਦਾ ਵੀ ਫਰਕ ਨਹੀਂ, ਉਹਦਾ ਉੱਚਾ ਮਾੜਾ ਜਿਹਾ ਦਿਖਾਉਂਦੀ ਪਰਲਾ ਥਣ, ਪਰ ਐਨ ਬਰਾਬਰ ਹੋਣਗੀਆਂ ਧਾਰਾਂ।
ਠੀਕ ਹੈ ਜੀ।
ਕੋਈ ਭੂਰ ਨਹੀਂ, ਛੱਟਾ ਨਹੀਂ, ਕੱਖ ਨਹੀਂ ਇਹਦੇ।
ਜੀ, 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 ਜੀ। ਬਾਕੀ ਸੋਹਣੀ ਆ, ਚੰਗੀ ਕੁਆਲਿਟੀ ਵਾਲੀ ਜੀ। ਜੀ। ਤੇ ਇਹਦਾ ਮੁੱਲ ਕਿੰਨਾ ਕਰਨਾ ਜੀ?
ਮੁੱਲ ਭਾਜੀ ਇਹਦਾ 40 ਕਰੀਏ ਜਾਂ 38, ਜੋ ਮਰਜ਼ੀ ਕਰੀ ਜਾਈਏ।
ਹਾਂਜੀ।
35 ਦੀ ਹਾਂ ਤੇ ਨਾ ਦੇਣੀ ਆ।
ਅੱਛਾ, 35,000 ਦੀ ਦੇਣੀ ਹੈ। ਠੀਕ ਹੈ ਜੀ, ਸਹੀ ਹੈ। ਤੇ ਅੱਗੇ ਕੱਟੀ ਆ ਗਈ ਹਨਾ, ਇਹਨਾਂ ਨੂੰ ਬੱਚੇ ਹੀ ਦਿਖਾ ਦਈਏ ਇੱਥੇ।
ਬੱਚੇ ਦਿਖਾ ਦਿਓ, ਕੋਈ ਗੱਲ ਨਹੀਂ।
ਇਹ ਕੱਟੀ ਕਿੰਨੇ ਚਿਰ ਦੀ ਹੋ ਗਈ ਹੈ ਜੀ?
ਇਹ ਕੱਟੀ ਭਾਈ ਹੈਗੀ ਸਾਲ ਦੀ।
1 ਸਾਲ ਦੀ ਹੋ ਗਈ ਹੈ।
ਇੱਧਰ ਕੰਡੀ ਮਾੜੀ, ਇਹ ਨਾ ਬੰਦੇ ਆਪਣੇ ਸੱਜਣ ਹੀ ਆ, ਮੁੰਡਾ ਇੱਥੇ ਪਿੰਡ।
ਹਾਂਜੀ।
ਉਹਦੇ ਕੋਲ ਮੱਝ ਆ, ਉਹਨੇ ਲਿਆਂਦੀ ਹਰਿਆਣੇ 1,20,000 ਦੀ।
ਅੱਛਾ।
ਉਹਦੇ ਮਗਰ ਆਈ ਸੀ ਕੱਟੀ ਇਹ।
ਠੀਕ ਹੈ ਜੀ।
ਉਹ ਬੰਦੇ ਕੋਲ ਆਪਾਂ ਕੱਟੀ ਲਈ ਸੀ ਛੋਟੀ, ਓਦਾਂ ਮੈਂ ਤਾਂ ਲਈ ਸੀ ਸਾਂਭਣ ਲਈ।
ਜੀ।
ਮੇਰਾ ਬੰਦਾ ਹਟ ਗਿਆ ਕਰਕੇ ਮੈਂ ਲਗਾ ਦੇ।
ਠੀਕ ਆ।
ਸਾਲ ਦੀ ਕੱਟੀ ਆ, ਕੋਈ ਆ ਥਣ ਬਰਾਬਰ ਸਾਰਾ, ਚਾਰ ਥਣ ਕੋਈ।
ਠੀਕ ਹੈ ਜੀ।
ਹਾਂ।
ਤੇ ਇਹਦਾ ਮੁੱਲ ਕਿੰਨਾ ਕਰਨਾ ਜੀ?
ਮੁੱਲ ਇਹਦਾ ਕਰਦੇ ਆ 28,000, 25 ਦੀ ਦੇ ਦਈਏ।
25 ਦੀ ਦੇ ਦਿਓ, ਛੋੜ ਕਰ ਦਿਓ ਮੌਕੇ ਤੇ।
ਕਰਦਾ, ਕਰਦਾ, ਕੋਈ ਗੱਲ ਨਹੀਂ।
ਠੀਕ ਹੈ ਜੀ। ਤੇ ਵੱਛੀ ਜਿਹੜੀ?
ਵੱਛੀ ਵੀ ਭਾਜੀ 5-6 ਮਹੀਨਿਆਂ ਦੀ ਹੋ ਗਈ ਇਹ ਵੀ।
5-6 ਮਹੀਨਿਆਂ ਦੀ।
ਇਹ ਵੀ ਆਪਣੇ ਕੋਲ ਗਾਂ ਹੈਗੀ ਘਰੇ ਤੇ ਉਹ ਗਾਂ ਦਿੱਤੀ ਦੇ।
ਠੀਕ ਹੈ।
ਤੇ ਇਹ ਵੀ ਸਾਂਭਣ ਦਾ ਕਰਕੇ ਰੱਖੀ, ਹੁਣ ਆਪਣੇ ਕੋਲ ਸਾਂਭੇ ਨਹੀਂ ਜਾਂਦੇ ਕਰਕੇ ਆਪਾਂ ਦੇ ਦੇਣੀ ਆ।
ਤੇ ਇਹਦਾ ਵੱਛੀ ਦਾ ਕਿੰਨਾ ਮੁੱਲ?
7000 ਰੁਪਇਆ।
ਠੀਕ ਹੈ ਜੀ। ਬਾਕੀ ਜੇ ਇਕੱਠਾ ਜੋੜਾ ਜੂੜਾ ਲੈਣਾ ਹੈ ਕਿਸੇ ਨੇ?
ਉਹ ਕਰ ਲਾਂਗੇ, ਕੋਈ ਗੱਲ ਨਹੀਂ।
ਫੋਨ ਲਾ ਲੈ।
ਜਦੋਂ ਫੋਨ ਕਰੂ ਕੋਈ, ਵੇਖ ਲਾਂ ਕਰ।
ਕਰਨੀ ਕੋਈ ਗੱਲਬਾਤ ਹੋਰ ਜੀ?
ਬਸ ਜੀ ਬਸ।
ਠੀਕ ਹੈ।
ਇੱਥੇ ਚੋ ਕੇ ਤਸੱਲੀ ਆਪਣੇ ਘਰੇ ਕਰੇ ਅਗਲਾ।
ਠੀਕ ਹੈ ਜੀ।
ਮੁੜ ਕੇ ਆਪਾਂ ਉਲਾਂਭਾ ਨਹੀਂ। ਦੁੱਧ ਇੱਥੇ ਜੇ ਚੋਊਗਾ ਬੰਦਾ, ਦੁੱਧ 12 ਕਿਲੋ ਵਾ, ਅਗਲੇ ਦੇ ਘਰ ਦੀ ਵੀ 10 ਕਿਲੋ ਦੀ ਗਾਰੰਟੀ ਆਪਣੀ ਗਾਂ ਦੀ।
ਠੀਕ ਹੈ ਜੀ, ਠੀਕ ਹੈ। ਸਹੀ ਆ, ਲਾ ਲਿਓ ਭਾਈ ਨੂੰ ਫੋਨ। ਤੇ ਚਾਰ ਪਸ਼ੂ ਸੇਲ ਕਰਨੇ ਆ, ਸੋਹਣੇ ਸੁਨੱਖੇ ਚਾਰੇ ਹੀ ਆ, ਚੰਗੀ ਕੁਆਲਿਟੀ ਦੇ। ਬਾਕੀ ਫੋਨ ਤੇ ਜਾਣਕਾਰੀ ਲੈ ਲਿਓ, ਜੇ ਕੋਈ ਗੱਲਬਾਤ ਰਹਿ ਗਈ। ਆ ਕੇ ਆਪਣੀ ਤਸੱਲੀ ਕਰਕੇ ਚੈੱਕ ਪਾਸ ਕਰਕੇ ਲੈ ਕੇ ਜਾਇਓ। ਵੀਡੀਓ ਨੂੰ ਕਰ ਦਿਓ ਸ਼ੇਅਰ ਜੀ। ਧੰਨਵਾਦ।